ਨਾਲ ਮੀਟਿੰਗ ਹੋਈ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਐਮਐਲਏ ਸਾਹਿਬ ਨਾਲ ਮੀਟਿੰਗ ਹੋਈ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਤੇ ਉਹਨਾਂ ਨੂੰ ਸਿਰਫ ਨਾਰਮਲੀ ਮੰਗ ਪੱਤਰ ਦੇਣ ਆਏ ਸੀ ਕਿ ਸਾਡੀ ਸੀਐਮ ਸਾਹਿਬ ਜਾਂ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਕਰਾ ਦਿਓ। ਓਨਲੀ ਮੰਗ ਪੱਤਰ ਦੇਣ ਬਾਰੇ ਗੱਲ ਚੱਲ ਰਹੀ ਸੀ ਤੇ ਐਮਐਲਏ ਸਾਹਿਬ ਨੇ ਅੱਗੋਂ ਸਾਨੂੰ ਇਹ ਕਿਹਾ ਕਿ ਚਲ ਕੋਈ ਗੱਲ ਨਹੀਂ ਗਾ, ਤੁਹਾਡੇ ਕਿਸਾਨਾਂ ਨਾਲ ਵੀ ਅਸੀਂ ਇਦਾਂ ਕੀਤਾ, ਅਸੀਂ ਤੁਹਾਡੇ ਨਾਲ ਵੀ ਧੱਕਾ ਕਰਾਂਗੇ, ਅਸੀਂ ਤੁਹਾਨੂੰ ਘਰਾਂ ਚੋਂ ਚੱਕਾਂਗੇ, ਜੇ ਉਹ ਸਾਨੂੰ ਵੱਧ ਘੱਟ ਬੋਲਿਆ ਗਿਆ ਸਰ ਸਾਨੂੰ, ਜਦੋਂ ਕਿ ਸਾਡਾ ਰਾਈਟ ਆ, ਧਰਨੇ ਕਰਨਾ ਸਾਡਾ ਰਾਈਟ ਆ, ਰੈਲੀਆਂ ਕਰਨਾ ਸਾਡਾ ਰਾਈਟ ਆ, ਮੁੱਖ ਮੰਤਰੀ ਨੂੰ ਮਿਲਣਾ ਸਾਡਾ ਰਾਈਟ ਆ, ਇਹ ਸਾਨੂੰ ਇਹ ਰਾਈਟ ਦੇ ਨਹੀਂ ਰਹੇ।
ਤੁਹਾਨੂੰ ਡਰਾਇਆ ਗਿਆ ਜੀ ਉੱਥੇ?
ਹਾਂਜੀ, ਸਾਨੂੰ ਡਰਾਇਆ ਗਿਆ। ਸਾਨੂੰ ਪ੍ਰਸ਼ਾਸਨ ਨੇ ਧਮਕੀਆਂ ਨਹੀਂ ਦਿੱਤੀਆਂ, ਪਰ ਐਮਐਲਏ ਸਾਹਿਬ ਨੇ ਸਾਨੂੰ ਪ੍ਰਸ਼ਾਸਨ ਦਾ ਡਰਾਵਾ ਦਿੱਤਾ ਕਿ ਅਸੀਂ ਜੇ ਕਰਾਂਗੇ, ਸਾਡੇ ਪ੍ਰਸ਼ਾਸਨ ਉਹ ਕਰੇਗਾ। ਬਾਕੀ ਤੁਸੀਂ ਪੁਲਿਸ ਪ੍ਰਸ਼ਾਸਨ ਦੇਖ ਹੀ ਰਹੇ ਹੋ ਆਲੇ ਦੁਆਲੇ ਵੀ, ਓਨੇ ਤੇ ਬੰਦੇ ਨਹੀਂ ਜਿੰਨੇ ਪੁਲਿਸ ਪ੍ਰਸ਼ਾਸਨ ਆ ਕੇ ਖੜੇ ਨੇ। ਉਹ ਧੱਕਾ ਹੀ ਰਿਹਾ ਆ ਆਮ ਆਦਮੀ ਪਾਰਟੀ ਦੇ ਰਾਜ। ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੈਮ, ਕੀ ਅੱਜ ਜਿਹੜੇ ਇਕੱਠੇ ਹੋਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੁੱਦਾ ਤਾਂ ਬਹੁਤ ਵੱਡਾ। ਦੇਖੋ ਜੀ, ਸਾਨੂੰ ਬਹੁਤ ਟਾਈਮ ਹੋ ਗਿਆ ਸੰਘਰਸ਼ ਕਰਦਿਆਂ ਨੂੰ। ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਬਹਾਲ ਕਰਵਾਵਾਂਗੇ। ਅਸੀਂ ਬਹੁਤ ਥਾਂ ਤੇ ਧੱਕੇ ਖਾਧੇ ਆ। ਦੇਖੋ, ਨਾਲ ਬੱਚੇ ਵੀ ਹੈ ਜੀ, ਵੀ ਸਾਡਾ ਇਹ ਹੱਲ ਹੋਣਾ ਚਾਹੀਦਾ। ਅੱਜ ਸਾਡਾ ਇਹ ਆ ਵੀ ਸਾਡੀ ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਕਰਵਾ ਦਿੱਤੀ ਜਾਵੇ।
ਤੁਹਾਡੇ ਕਈ ਮੈਂਬਰ ਐਮਐਲਏ ਸਾਹਿਬ ਨਾਲ ਮੀਟਿੰਗ ਕਰਕੇ ਆਏ ਨੇ ਜੀ, ਉਹਦਾ ਕੀ ਸਿੱਟਾ ਨਿਕਲਿਆ?
ਉਹਨਾਂ ਦਾ ਐਂ ਸੀ ਜੀ, ਉਹ ਥੋੜਾ ਰੂਡਲੀ ਬੋਲੇ ਕਿ ਉਹਨਾਂ ਨੂੰ ਧੱਕੇ ਮਾਰ ਕੇ ਭੇਜ ਦਾਂਗੇ, ਆ ਜਾਓ ਧਰਨੇ ਦੇ ਵਿੱਚ ਆ ਜਾਓ, ਮਤਲਬ ਕਿ ਇਦਾਂ ਦਾ ਕੁਝ ਬਣਦਾ ਨਹੀਂ ਸੀ। ਉਹ ਪਿਆਰ ਨਾਲ ਹੀ, ਦੇਖੋ, ਉਹ ਵਿੱਚ ਰਸਤਾ ਨੇ ਉਹਨਾਂ ਨਾਲ ਮੁਲਾਕਾਤ ਕਰਵਾਉਣ ਦਾ, ਉਹੀ ਪਿਆਰ ਨਾਲ ਕਹਿੰਦੇ ਅਸੀਂ ਤਾਂ 5 ਮਿੰਟ ਲੈਣੇ ਆ, ਆਪਣਾ ਮੰਗ ਪੱਤਰ ਦੇਣਾ, ਸਾਡਾ ਕੀ ਹੱਲ ਨਿਕਲਦਾ ਉਹਦੇ ਬਾਰੇ ਗੱਲ ਕਰਨੀ ਆ।
ਜਿਹੜਾ ਅੱਜ ਤੁਸੀਂ ਧਰਨਾ ਦੇ ਰਹੇ ਹੋ?
ਦੇਖੋ, ਅਸੀਂ ਇੱਥੇ ਮੈਮੋਰੈਂਡਮ ਦਿੱਤਾ ਸੀਗਾ, ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀਗਾ ਤੇ ਐਮਐਲਏ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀਗਾ ਕਿ ਸਾਨੂੰ ਗਿਣਤੀ ਦੇ 5 ਮਿੰਟ ਦਿੱਤੇ ਜਾਣ, ਮੁੱਖ ਮੰਤਰੀ ਸਾਹਿਬ ਨੂੰ 5 ਮਿੰਟ ਅਸੀਂ ਮੰਗ ਪੱਤਰ ਸੌਂਪਣਾ ਹੈ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ।
ਫਿਰ ਕੀ ਕਹਿੰਦੇ?
ਤੇ ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣ ਪਹੁੰਚੇ ਹਾਂ। ਪਰਸੋਂ ਸਾਡੇ ਸਾਥੀ ਅਸੀਂ ਇੱਥੇ ਭੇਜੇ ਆ ਐਮਐਲਏ ਸਾਹਿਬ ਨੂੰ ਕਿ ਅਸੀਂ ਮੰਗ ਪੱਤਰ ਦੇਣਾ ਆ ਤੇ ਸਾਨੂੰ ਗਿਣਤੀ ਦੇ 5 ਮਿੰਟ ਦਿੱਤੇ ਜਾਣ, ਪਰ ਐਮਐਲਏ ਸਾਹਿਬ ਸਾਨੂੰ ਕਹਿੰਦੇ ਕਿ ਸਾਡਾ ਜਿਹੜਾ ਪ੍ਰਸ਼ਾਸਨ ਆ ਪੂਰਾ ਸਖਤ ਆ, ਅਸੀਂ ਤੁਹਾਡੇ ਧਰਨਿਆਂ ਤੇ ਕਾਰਵਾਈ ਕਰਵਾ ਦਾਂਗੇ, ਅਸੀਂ ਇਹ ਕਰਵਾ ਦਾਂਗੇ, ਅਸੀਂ ਉਹ ਕਰਵਾ ਦਾਂਗੇ। ਕੱਲ ਰਾਤ ਨੂੰ ਵੀ ਸਾਨੂੰ WhatsApp ਤੇ ਕਾਲ ਆਉਂਦੀ ਆ ਤੇ ਸਾਨੂੰ ਧਮਕਾਇਆ ਜਾਂਦਾ ਹੈ ਕਿ ਜੇਕਰ ਤੁਸੀਂ ਆਉਂਦੇ ਹੋ ਤਾਂ ਸਾਡਾ ਪ੍ਰਸ਼ਾਸਨ ਜਿਹੜਾ ਆ ਕਾਰਵਾਈ ਕਰਨ ਨੂੰ ਤਿਆਰ ਬੈਠਾ ਹੈ।
ਇਹ ਕਿਹਨਾਂ ਦੀ ਕਾਲ ਆਉਂਦੀ ਹੈ ਤੁਹਾਨੂੰ?
ਐਮਐਲਏ ਸਾਹਿਬ, ਐਮਐਲਏ ਨਾਭਾ।
ਤੇ ਅੱਗੇ ਤੁਹਾਡਾ ਕੀ ਮਤਲਬ ਉਹ ਰਹੂਗਾ ਜੀ?
ਦੇਖੋ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂਗਾ, ਪਰ ਸਾਡੀ ਹੀ ਵੋਟ ਨਾਲ ਜਿੱਤੇ ਹੋਏ ਆਮ ਘਰਾਂ ਦੇ ਜਿਹੜੇ ਆਮ ਬੰਦੇ ਆ, ਅਸੀਂ ਵੀ ਆਮ ਘਰਾਂ ਦੇ, ਅਸੀਂ ਇਹਨਾਂ ਨੂੰ ਮੰਗ ਪੱਤਰ ਦੇਣ ਪਹੁੰਚੇ ਆ ਕਿ ਸਾਡਾ ਜਿਹੜਾ ਹੱਲ ਕੀਤਾ ਜਾਵੇ।
ਤੇ ਜਿਹੜੀ ਲੁਧਿਆਣੇ ਜ਼ਿਮਨੀ ਚੋਣ ਆ ਰਹੀ ਹੈ, ਤੁਸੀਂ ਉੱਥੇ ਵੀ ਜਾ ਕੇ
ਜੀ, ਜੇਕਰ ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਸੰਘਰਸ਼ ਤੇਜ਼ ਕਰਾਂਗੇ। ਜ਼ਿਮਨੀ ਚੋਣਾਂ ਦੇ ਉੱਥੇ ਵੀ ਅਸੀਂ ਇਹਨਾਂ ਦਾ ਜਿਹੜਾ ਹੈ ਵਿਰੋਧ ਕਰਾਂਗੇ।
ਵੋਟਾਂ ਨੂੰ ਕਰਕੇ ਸੋਲਵ ਕਰਦੇ ਆ। ਇਹਨਾਂ ਨੂੰ ਵੀ ਪਤਾ ਵਾ ਵੀ ਸਾਡਾ ਉਸ ਟੇਬਲ ਤੇ ਹੀ ਜਾ ਕੇ ਮੈਟਰ ਸੋਲਵ ਹੋਣਾ।
ਬਿਲਕੁਲ।
ਤੇ ਹੁਣ ਸਰ ਆਪਾਂ ਇਹਨਾਂ ਦੀ ਸਰ ਟਰਾਈ ਵੀ ਕਰ ਰਹੇ ਆ ਜੀ, ਹੁਣ ਵੀ ਕੀਤੀ ਸਰ ਲਗਾਤਾਰ, ਪਰ ਇਹਨਾਂ ਨੂੰ ਟਾਈਮ ਲੈ ਲਈਏ ਸਰ।
ਇੱਕ ਤੁਹਾਡੀ ਐਪਲੀਕੇਸ਼ਨ ਆ ਮੇਰੇ ਕੋਲ ਆ, ਮੈਂ ਸੀਐਮ ਸਾਹਿਬ ਨੂੰ ਅੱਜ ਦੇਣੀ ਹੈ, ਠੀਕ ਹੈ। ਟਾਈਮ ਦੀ ਰਿਕੁਐਸਟ ਕਰਕੇ ਮੈਂ ਕਿਹਾ ਜੀ ਮੈਨੂੰ ਟਾਈਪ ਕਰਕੇ ਦੇ ਦਿਓ, ਮੇਰੇ ਆਫਿਸ 'ਚ ਹੀ ਟਾਈਪ ਕਰਕੇ ਦਿਓ, ਪਰ ਟਾਈਮ ਦੇਣਾ ਜੀ 2 ਦਿਨਾਂ ਬਾਅਦ, 4 ਦਿਨਾਂ ਬਾਅਦ, ਹਫ਼ਤੇ ਉਹਦੇ ਨਾਲ ਮਿਲਦਾ ਜੀ, ਠੀਕ ਹੈ। ਤੁਹਾਨੂੰ ਟਾਈਮ ਦੇ ਦਾਂਗੇ।
ਕੋਈ ਗੱਲ ਨਹੀਂ, ਅੱਜ ਨਹੀਂ ਮਿਲਦੀ।
ਤੁਹਾਨੂੰ ਨਹੀਂ, ਤੁਹਾਨੂੰ ਸੀਐਮ ਸਾਹਿਬ ਨਾਲ ਵੀ ਕਰਾਂਗੇ, ਅਰਵਿੰਦ ਕੇਜਰੀਵਾਲ ਸਾਹਿਬ ਨਾਲ ਵੀ ਗੱਲ ਕਰਾਂਗੇ, ਚਿੰਤਾ ਕਰੋ ਵੀ ਟਾਈਮ ਦਾ ਇਹਦਾ ਤੁਹਾਡਾ ਹੱਲ।
ਸਾਨੂੰ ਮੀਟਿੰਗ ਮਿਲ ਗਈ।
ਵੇਖੋ, ਅਸੀਂ ਭੈਣ ਜੀ ਤੁਹਾਨੂੰ ਹੁਣੇ ਹੀ ਉਧਰ ਕਨਵੇ ਕਰਕੇ ਤੁਹਾਨੂੰ ਅਸੀਂ ਇੱਥੇ ਬੈਠੋ, ਦਰੀਆਂ ਆ ਜਾਂਦੀਆਂ, ਤੁਹਾਨੂੰ ਅਸੀਂ ਕਨਵੇ ਕਰ ਦਿੰਦੇ ਰਿਟਨ ਵੀ ਤੁਸੀਂ ਇੰਨੀ ਤਰੀਕ ਨੂੰ ਤੁਹਾਡੀ ਮੀਟਿੰਗ ਹੈ।
ਹਾਂਜੀ, ਕੋਈ ਗੱਲ ਨਹੀਂ, ਰਿਟਨ ਤੇ ਦੇ
ਕੋਈ ਗੱਲ
ਠੀਕ ਹੈ ਜੀ,
ਦਾਂਗੇ, ਕੋਈ ਗੱਲ
ਨਹੀਂ, ਅਸੀਂ ਵੇਟ ਕਰਦੇ ਹਾਂ, ਵੇਟ
thank you.
ਨਹੀਂ, ਠੀਕ ਹੈ ਜੀ।
ਕਰਦੇ
ਹਾਂ, ਕੋਈ ਗੱਲ ਨਹੀਂ।
ਚੰਗਾ, ਉਹ ਵਿਕਾਸ ਯਾਰ
ਹੋਰ ਚਾਹ ਪਾਣੀ ਸੇਵਾ ਦੇ ਤੁਸੀਂ ਆਏ
ਹਾਂ। ਹਾਂਜੀ,
ਕੋਈ ਨਹੀਂ, ਇੱਥੇ
ਹੋ,
ਕੋਈ ਗੱਲ ਨਹੀਂ ਸਰ,
ਯਾਰ ਤੁਸੀਂ ਇੱਥੇ ਸਾਡੇ ਘਰ ਆਏ, ਅਸੀਂ ਤੁਹਾਡੇ ਨਾਲ।
ਮੈਂ ਤੁਹਾਡੇ ਨਾਲ ਆ ਜੀ। ਤੁਸੀਂ ਮੈਂ ਤੁਹਾਨੂੰ ਰਿਕਮੈਂਡ ਕੱਲ੍ਹ ਹੀ ਉਹਦੇ ਕਰਤੀ ਸੀ, ਮੈਂ ਤੁਹਾਡੇ ਨਾਲ, ਠੀਕ ਹੈ, ਤੁਹਾਨੂੰ ਟਾਈਮ ਮਿਲੇਗਾ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬਸ ਸਰ, ਬਸ ਅਸੀਂ ਤੁਹਾਡੇ ਹੀ ਵਰਕਰ ਆ, ਅਸੀਂ ਪਾਰਟੀ ਕਿਸੇ ਹੋਰ ਦੇ ਤਾਂ ਹੈ ਨਹੀਂ, ਤੁਹਾਡੀ ਪਾਰਟੀ ਦੇ ਹੀ ਜੁੜੇ ਹਾਂ।
ਉਹ ਸਹੀ ਗੱਲ ਹੈ, ਤਾਂ ਹੀ ਉਹ ਤੇ ਕਰਨ ਦੇ
ਦੇਖੋ, ਮੇਰੀ ਗੱਲ ਸੁਣ,
ਹਾਂ, ਅਸੀਂ
ਆਪਾਂ।
ਜਦੋਂ 2021 ਦੇ ਵਿੱਚ ਧਰਨਾ ਲਾਇਆ, ਉੱਥੇ ਆਪਣੇ ਮੁੱਖ ਮੰਤਰੀ ਸਾਹਿਬ ਆਏ, ਉਦੋਂ ਸੱਤਾ 'ਚ ਨਹੀਂ ਆਏ ਸੀ, ਨਾਲ ਕੇਜਰੀਵਾਲ ਸਾਹਿਬ ਆਏ।
ਤੁਹਾਡੀ ਪਾਰਟੀ ਤੋਂ ਜੁੜੇ ਹੋਏ ਹਾਂ।
ਇਹਨਾਂ ਨੇ ਧਰਨੇ ਤੋਂ ਸਾਨੂੰ ਉਠਾਇਆ ਤੇ ਮੈਨੂੰ ਇਹ ਗੱਲ ਕਹੀ ਕਿ ਲਖਵਿੰਦਰ ਭੈਣ ਜੀ, ਜਦੋਂ ਵੀ ਸਾਡੀ ਸੱਤਾ ਵਿੱਚ ਅਸੀਂ ਆਵਾਂਗੇ ਤੇ ਤੁਹਾਨੂੰ ਬਿਨਾਂ ਸ਼ਰਤ ਬਹਾਲ ਕਰਾਂਗੇ। ਉਸ ਤੋਂ ਬਾਅਦ ਇਹ ਮੈਨੂੰ ਮਿਲੇ ਆ ਜਲੰਧਰ ਤੇ ਇਹਨਾਂ ਨੇ ਕਿਹਾ 1 ਘੰਟੇ 'ਚ ਮੈਂ ਤੁਹਾਨੂੰ ਮੀਟਿੰਗ ਦੇ ਰਿਹਾ ਮੈਡਮ, ਮਿਲੋ, ਆ ਜਾਓ, ਕੋਈ ਗੱਲ ਨਹੀਂ ਗਾ। ਯਾਨੀ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਸਾਡੀਆਂ ਵੈਰੀਫਿਕੇਸ਼ਨਾਂ 5 ਵਾਰੀ ਹੋ ਚੁੱਕੀਆਂ। ਸਾਨੂੰ ਜੁਆਇਨਿੰਗ ਲੈਟਰ ਚਾਹੀਦੇ ਆ, ਇਹਨਾਂ ਨੇ ਕਦੋਂ ਦੇਣੇ ਆ, ਸਾਨੂੰ ਪਤਾ ਲੱਗਣਾ ਚਾਹੀਦਾ।
ਠੀਕ ਹੈ। ਉਹ ਤੁਸੀਂ ਜਦੋਂ ਮਿਲੋਗੇ ਫਿਰ ਗੱਲ ਕਰ ਲਿਓ ਸਾਰੀ,
ਠੀਕ ਹੈ ਤੁਸੀਂ
ਹਾਂਜੀ, ਅਸੀਂ ਇਹੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ।
ਠੀਕ ਹੈ। ਹਾਂ, ਸਾਡਾ ਮਕਸਦ ਤੁਹਾਡੀ ਮੀਟਿੰਗ ਕਰਾਉਣੀ, ਬਾਕੀ ਤੁਸੀਂ ਗੱਲ ਬਹਿ ਕੇ ਕਰ ਲਓ,
ਮਜ਼ੇ ਨਾਲ ਬੈਠੋ ਅਸੀਂ।
ਓਕੇ ਸਰ, ਧੰਨਵਾਦ।
ਕੋਈ ਗੱਲ ਨਹੀਂ, ਠੀਕ ਹੈ ਜੀ। ਹੋਰ ਕੋਈ ਤੁਸੀਂ ਨਾਭੇ ਆਏ ਹੋ, ਕੋਈ ਚਾਹ ਪਾਣੀ, ਕੋਈ ਸੇਵਾ ਮੇਰੇ ਲਾਇਕ, ਮੈਂ ਹਾਜ਼ਰ
ਚਲੋ ਅੱਛਾ, ਸਾਰਿਆਂ ਨੂੰ ਦਰੀਆਂ
ਹਾਂਜੀ,
ਹਾਂ।
ਦੁਰੀਆਂ ਦਿੱਤੀਆਂ ਜਾਂਦੀਆਂ, ਮਜ਼ੇ ਨਾਲ ਬੈਠੋ।
ਠੀਕ ਹੈ, ਕੋਈ ਗੱਲ ਨਹੀਂ ਭੈਣ ਜੀ,
ਯਾਰ ਬੈਠੋ ਯਾਰ, ਆਪਾਂ ਕਾਹਲੇ ਨਾ ਪਾਓ, ਬਸ ਸਾਰਾ ਕੁਝ ਠੀਕ ਹੈ।
ਕੋਈ ਗੱਲ ਨਹੀਂ ਸਰ, ਵੇਟ ਕਰ ਲਾਂਗੇ।
ਕਰੈਕਟ ਸਕੂਲਾਂ ਤੇ ਇਹਨਾਂ ਦੀ ਡਿਮਾਂਡ ਇਹ ਹੈ ਕਿ ਵੀ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਸਰਕਾਰ ਆ ਗਈ ਪੱਕੇ ਕਰਾਂਗੇ, ਸਾਡੀ ਇੱਕ ਮੀਟਿੰਗ ਕਰਵਾਓ ਸੀਐਮ ਸਾਹਿਬ ਨਾਲ। ਤੇ ਉਹ ਅਸੀਂ ਜਿਹੜੀ ਹੈ ਮੀਟਿੰਗ ਜਿਹੜੀ ਹੈ ਹੁਣ ਸੀਐਮ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ 2, 4, 5 ਹਫ਼ਤੇ ਨੂੰ ਜਿਹੜੀ ਮਿਲੂਗੀ, ਉਹ ਰਿਟਨ ਦੇ ਵਿੱਚ ਅਸੀਂ ਇਹਨਾਂ ਨੂੰ ਦੇ ਰਹੇ ਹਾਂ ਤਾਂ ਕਿ ਸੀਐਮ ਸਾਹਿਬ ਨਾਲ ਬਹਿ ਕੇ। ਵੈਸੇ 26 ਤਰੀਕ ਨੂੰ ਆਲਰੇਡੀ ਕੈਬਨਿਟ ਮਿਨਿਸਟਰ ਸਾਹਿਬ ਨਾਲ ਉਹਨਾਂ ਦੀ ਮੀਟਿੰਗ ਸੈੱਟ ਹੈ ਜੀ, 26 ਤਰੀਕ ਨੂੰ ਆਲਰੇਡੀ, ਯਾਨੀ ਕਿ ਕੱਲ੍ਹ ਇਹਨਾਂ ਦੀ ਮੀਟਿੰਗ ਆਲਰੇਡੀ ਸੈੱਟ ਹੈ, ਠੀਕ ਹੈ। ਤੇ ਇਹ ਹੁਣ ਚਾਹੁੰਦੇ ਕਿ ਸੀਐਮ ਸਾਹਿਬ ਨਾਲ ਵੀ ਹੋ ਜਾਊਗਾ, ਸੀਐਮ ਸਾਹਿਬ ਨੂੰ ਰਿਕੁਐਸਟ ਕਰਕੇ ਇਹਨਾਂ ਦਾ ਜਿਹੜਾ ਟਾਈਮ ਲੈ ਕੇ ਪਾਉਂਦੇ।
ਇਹ ਕਹਿੰਦੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਵੀ ਸਰਕਾਰ ਆ ਗਈ ਤਾਂ
ਵਾਅਦਾ ਕੀਤਾ ਤਾਂ ਹੀ ਤਾਂ ਮਿਲ ਰਹੇ ਆ ਨਾ ਜੀ, ਤਾਂ ਹੀ ਕੱਲ੍ਹ ਨੂੰ ਮੀਟਿੰਗ ਰੱਖੀ ਹੈ।
ਕਦੋਂ ਪੂਰਾ ਹੋਏਗਾ
ਕੱਲ੍ਹ ਨਹੀਂ, ਕੱਲ੍ਹ ਕੈਬਨਿਟ ਮਿਨਿਸਟਰ ਨਾਲ ਮੀਟਿੰਗ ਤਾਂ ਹੀ ਤਾਂ ਦਿੱਤੀ ਹੋਈ ਹੈ ਜੀ।
ਜੀ?
ਜੇ ਸਰਕਾਰ ਸਿੰਸੀਅਰ ਹੈ ਤਾਂ ਹੀ ਦੇਈ ਹੈ ਨਾ ਜੀ।
ਜੀ ਸਰ। ਚਲੋ।
ਸਾਹਿਬ ਬਹੁਤ।